ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਤੇ ਆਪਾਂ ਹੋ ਗਏ ਹਾਂ ਸਕੂਲ ਜਾਣ ਲਈ ਰੈਡੀ ਤੇ ਅੱਜ ਹੈਗਾ ਮੰਡੇ ਤੇ ਵਾਲ ਧੋਏ ਨਹੀਂ, ਦੇਖ ਲਓ ਕੱਲ ਸਾਰਾ ਦਿਨ ਸੰਡੇ ਵੀ ਚਲਿਆ ਗਿਆ। ਕਾਰਨ ਇਹ ਸੀਗਾ, ਬਿਜ਼ੀ ਹੋਣ ਦਾ ਕਾਰਨ ਨਹੀਂ ਸੀਗਾ, ਕਿਉਂਕਿ ਵਾਲ ਤਾਂ ਮੈਂ ਸਵੇਰੇ ਧੋ ਲੈਣੀ ਹੁੰਨੀ ਆ ਨੌ ਵਜੇ ਨੂੰ। ਤੇ ਕਾਰਨ ਇਹ ਸੀਗਾ ਕਿ ਕੱਲ ਆਪਣੇ ਘਰ ਦਹੀਂ ਨਹੀਂ ਹੈਗਾ ਸੀਗਾ, ਦਹੀਂ ਨਹੀਂ ਜਮਾਇਆ ਸੀ। ਅੱਜ ਮੈਂ ਲੈ ਕੇ ਆਉਂਗੀ ਦਹੀਂ ਤੇ ਜਾਗ ਲਾਉਣ ਵਾਸਤੇ, ਫਿਰ ਆਪਾਂ ਘਰੇ ਜਮਾ ਲਾਂਗੇ। ਕੱਲ ਨੂੰ ਸਾਨੂੰ ਛੁੱਟੀ ਹੈ ਟਿਊਜ਼ਡੇ, ਤੇ ਫਿਰ ਮੈਂ ਵਾਲ ਧੋਉਂਗੀ, ਕਿਉਂਕਿ ਮੈਂ ਸ਼ੈਂਪੂ ਬਿਲਕੁਲ ਟੋਟਲੀ ਬੰਦ ਕੀਤਾ ਹੋਇਆ ਹੁਣ, ਬਿਲਕੁਲ ਵੀ ਸ਼ੈਂਪੂ ਨਹੀਂ ਲਾਉਂਦੀ ਹੈਗੀ। ਇਸ ਕਰਕੇ ਮੈਂ ਵਾਲ ਨਾ ਧੋਣ ਦਾ ਫੈਸਲਾ ਲਿਆ ਕਿ ਵਾਲ ਹੀ ਨਹੀਂ ਧੋਂਦੇ ਹੈਗੇ ਜੇ ਦਹੀਂ ਨਹੀਂ ਹੈਗੀ, ਤੇ ਇੱਕ ਦਿਨ ਆਈਂ ਸਾਰ ਲਾਂਗੇ ਤੇ ਮੰਗਲਵਾਰ ਵਾਲ ਧੋ ਲਾਂਗੇ। ਇਸ ਕਰਕੇ ਆਪਾਂ ਵਾਲ ਵੀ ਨਹੀਂ ਧੋਏ ਹੈਗੇ, ਉਸੇ ਤਰ੍ਹਾਂ ਹੀ ਅੱਜ ਜਾ ਰਹੇ ਹਾਂ ਮੰਡੇ ਨੂੰ ਸਕੂਲ। ਤੇ ਥੋੜਾ ਭਾਰਾ ਭਾਰਾ ਜਿਹਾ ਲੱਗਦਾ ਸਿਰ, ਕਿਉਂਕਿ ਹਫਤੇ 'ਚ ਵਾਲ ਗੰਦੇ ਹੋ ਜਾਂਦੇ ਆ, ਤੇਲ ਤੂਲ ਵੀ ਲੱਗਿਆ ਹੁੰਦਾ ਹੈ ਨਾ। ਚਲ ਕੋਈ ਗੱਲ ਨਹੀਂ, ਅੱਜ ਸਾਡਾ ਹਾਫ ਡੇ ਆ ਤੇ ਬਾਰਾਂ ਸਾਢੇ ਬਾਰਾਂ ਛੁੱਟੀ ਹੋ ਜਾਣੀ ਆ ਤੇ ਇੱਕ ਬੱਸ ਸਰ ਜੂਗਾ, ਤੇ ਉਸ ਤੋਂ ਬਾਅਦ ਅਗਲੇ ਕੱਲ ਨੂੰ ਆਪਾਂ ਨਹਾ ਹੀ ਲੈਣੇ, ਵਾਲ ਧੋ ਹੀ ਲੈਣੇ ਆ। ਸੋ ਰੈਡੀ ਹੋ ਗਿਆ ਫੁੱਲ ਆਪਾਂ, ਤੇ ਹੁਣ ਆਪਾਂ ਚੱਲਦੇ ਹਾਂ ਕਿਚਨ 'ਚ। ਅੱਜ ਇੱਕ ਤੁਹਾਨੂੰ ਵਧੀਆ ਜਿਹਾ ਵਲੌਗ ਦੇਣਾ, ਕਿਉਂਕਿ ਬਹੁਤ ਸਾਰੀਆਂ ਭੈਣਾਂ ਦੇ ਮੈਸੇਜ, ਕਮੈਂਟ, ਫੋਨ ਬਹੁਤ ਆਏ ਕਿ ਸਕਿਨ ਬਹੁਤ ਡਰਾਈ ਹੋਈ ਹੈ, ਬਹੁਤ ਜ਼ਿਆਦਾ ਡਰਾਈ ਹੈ, ਔਰ ਜਿਹੜਾ ਰੰਗ ਹੈਗਾ ਉਹ ਸਰਦੀਆਂ ਦੇ ਵਿੱਚ ਕਾਲਾ ਹੋ ਜਾਂਦਾ, ਗਰਮੀਆਂ 'ਚ ਸਾਫ਼ ਹੋ ਜਾਂਦਾ। ਸੋ ਉਹਨਾਂ ਭੈਣਾਂ ਦੀ ਸਮੱਸਿਆ ਦਾ ਹੱਲ ਕਰੀਏ ਆਪਾਂ, ਭੈਣਾਂ ਨੂੰ ਕਾਲੇ ਨਹੀਂ ਹੋਣ ਦੇਣਾ। ਚਲੋ ਗੋਰੇ ਕਰਦੇ ਹਾਂ ਆਪਾਂ ਭੈਣਾਂ ਨੂੰ, ਕਿਚਨ 'ਚ ਚੱਲਦੇ ਹਾਂ। ਲਓ ਜੀ, ਮੈਂ ਬਣਾਉਣ ਲੱਗੀ ਸੀਗੀ ਸਰਦੀਆਂ ਦਾ ਫੇਸ ਵਾਸ਼, ਸਪੈਸ਼ਲ ਸਰਦੀਆਂ ਲਈ ਫੇਸ ਵਾਸ਼। ਤੇ ਪਰ ਕਈ ਵਾਰ ਕੀ ਹੁੰਦਾ, ਉਹੀ ਗੱਲ ਕਿ ਸਮਾਨ ਖਤਮ ਹੋ ਜਾਂਦਾ ਘਰੇ। ਹੁਣ ਸੁੱਕਾ ਦੁੱਧ ਆਪਣੇ ਘਰੇ ਹੈਗਾ ਸੀਗਾ, ਡਰਾਈ ਮਿਲਕ, ਪਰ ਉਹ ਨਾ ਸੰਦੀਪ ਨੇ ਇੱਥੇ ਕੰਮ ਕੁਮ ਕਰਦੀ ਨੇ ਪਤਾ ਨਹੀਂ ਕਿੱਥੇ ਰੱਖ ਰੁੱਖ ਲਿਆ, ਹੁਣ ਮੈਨੂੰ ਲੱਭਿਆ ਨਹੀਂ ਹੈਗਾ, ਮੈਂ ਕਾਫੀ ਦੇਰ ਹੋ ਗਈ ਲੱਭਦੀ ਨੂੰ, ਤੇ ਉਹਦੇ ਬਿਨਾਂ ਗੱਲ ਨਹੀਂ ਬਣਦੀ ਹੈਗੀ। ਹੁਣ ਮੈਨੂੰ ਲੱਭ ਨਹੀਂ ਰਿਹਾ ਹੈਗਾ, ਤੇ ਜੇ ਆਪਦੇ ਹੱਥ ਨਾਲ ਰੱਖੀ ਹੋਵੇ ਚੀਜ਼ ਬੰਦਾ ਭੱਜ ਕੇ ਚੱਕ ਲੈਂਦਾ ਹੈ। ਬਸ ਉਹਨੇ ਨਾ ਜਦੋਂ ਸਫਾਈ ਕਰਦੀ ਸੀਗੀ ਦੀਵਾਲੀ ਦੀ, ਉਹ ਉਲਟਾ ਪੁਲਟਾ ਕਰਤਾ ਸਾਰਾ ਸਮਾਨ, ਹੁਣ ਮੈਨੂੰ ਨਹੀਂ ਲੱਭ ਰਿਹਾ ਸੁੱਕਾ ਦੁੱਧ। ਮੈਂ ਤੁਹਾਨੂੰ ਵੈਸੇ ਦੱਸ ਦਿੰਦੀ ਹਾਂ ਕਿ ਤੁਸੀਂ ਤਿੰਨ ਚਾਰ ਚਮਚ ਲੈ ਲਿਓ, ਮਤਲਬ ਕਿ ਚਾਵਲਾਂ ਦਾ ਆਟਾ, ਇਹਦੇ ਵਿੱਚ ਹੈਗਾ ਮੇਰੇ ਕੋਲ ਚਾਵਲਾਂ ਦਾ ਆਟਾ, ਤੁਹਾਨੂੰ ਵਾਈਟ ਵਾਈਟ ਦਿਖਦਾ ਹੋਣਾ, ਠੀਕ ਹੈ ਜੀ। ਤੇ ਇਹ ਹੈਗਾ ਬੇਸਣ, ਤਿੰਨ ਚਾਰ ਚਮਚ ਲੈਣੇ ਆ ਬੇਸਣ ਦੇ, ਤੇ ਮੈਂ ਤੁਹਾਨੂੰ ਦਿਖਾਈ ਦਿੰਦੀ ਹਾਂ ਬਣਾ ਕੇ। ਲਓ ਜੀ, ਇਹਦੇ ਵਿੱਚ ਮੇਰੇ ਕੋਲ ਤਿੰਨ ਚਾਰ ਚਮਚ ਪਹਿਲਾਂ ਹੀ ਹੈਗੇ ਆ ਰਾਈਸ ਫਲਾਰ, ਚਾਵਲਾਂ ਦਾ ਆਟਾ। ਹੁਣ ਮੈਂ ਪਾ ਦੂੰਗੀ ਇਹਦੇ ਵਿੱਚ ਬੇਸਣ।
ਲਓ ਜੀ, ਤਿੰਨ ਕੁ ਚਮਚ ਹੈਗੇ ਸੀ ਮੇਰੇ ਕੋਲੇ ਆਟੇ ਦੇ, ਚਾਵਲਾਂ ਦੇ ਆਟੇ ਦੇ, ਤੇ ਤਿੰਨ ਚਮਚ ਮੈਂ ਪਾ ਦਿੱਤੇ ਇਹਦੇ ਵਿੱਚ ਬੇਸਣ। ਤੇ ਹੁਣ ਮੈਂ ਥੋੜੀ ਜਿਹੀ ਹਲਦੀ ਪਾਉਂਗੀ ਇਹਦੇ ਚ, ਅੱਧਾ ਕੁ ਚਮਚ ਤਾਂ ਮੈਂ ਪਾ ਦੂੰਗੀ ਕਿਉਂਕਿ ਵਾਹਵਾ ਸਮਾਨ ਹੈਗਾ। ਲਓ, ਹੁਣ ਮੇਰੇ ਕੋਲ ਇੱਕ ਚੀਜ਼ ਦੀ ਕਮੀ ਰਹਿ ਗਈ, ਉਹ ਹੈਗਾ ਆਪਣਾ ਸੁੱਕਾ ਦੁੱਧ, ਡਰਾਈ ਮਿਲਕ, ਤੇ ਉਹ ਜ਼ਰੂਰ ਪਾਉਣਾ ਹੈਗਾ। ਮੈਂ ਸਿੱਧਾ ਕਰਦੀ ਹਾਂ ਕੈਮਰਾ। ਲਓ ਜੀ, ਇਹ ਆਪਣਾ ਹੋ ਗਿਆ ਚੌਲਾਂ ਦਾ ਆਟਾ, ਬੇਸਣ ਤੇ ਹਲਦੀ। ਅੱਧਾ ਕੁ ਚਮਚ ਮੈਂ ਹਲਦੀ ਪਾ ਲਈ ਆ ਇਹਦੇ ਵਿੱਚ, ਤੇ ਫੇਸ ਵਾਸ਼ ਬਣ ਗਿਆ ਆਪਣਾ, ਸਰਦੀਆਂ ਵਾਸਤੇ ਸਪੈਸ਼ਲ ਹੈਗਾ। ਪਰ ਜੇ ਇਹ ਬਿਨਾਂ ਦੁੱਧ ਤੋਂ ਤੁਸੀਂ, ਜਿਹੜਾ ਸੁੱਕਾ ਦੁੱਧ ਹੈਗਾ ਉਹਦੇ ਤੋਂ ਬਿਨਾਂ ਜੇ ਇਹਨੂੰ ਯੂਜ਼ ਕਰੋਗੇ ਤਾਂ ਸਕਿਨ ਬਹੁਤ ਜ਼ਿਆਦਾ ਡਰਾਈ ਹੋ ਜੂਗੀ। ਇਸ ਕਰਕੇ ਬਿਨਾਂ ਸੁੱਕੇ ਦੁੱਧ ਤੋਂ ਤੁਸੀਂ ਇਹਨੂੰ ਯੂਜ਼ ਬਿਲਕੁਲ ਨਹੀਂ ਕਰਨਾ, ਧਿਆਨ ਨਾਲ ਸੁਣ ਲਿਓ, ਨੋਟ ਕਰ ਲਿਆ ਕਰੋ। ਤੇ ਅਦਰਵਾਈਜ਼ ਜੇ ਤੁਸੀਂ ਇਹਦੇ ਵਿੱਚ ਸੁੱਕਾ ਦੁੱਧ ਪਾ ਲਓਗੇ ਤਾਂ ਇਹ ਸਰਦੀਆਂ ਲਈ ਬੈਸਟ ਫੇਸ ਵਾਸ਼ ਹੋਊਗਾ। ਬਿਲਕੁਲ ਸਾਬਣਾਂ ਦਾ ਖਹਿੜਾ ਛੱਡ ਦਿਓ, ਫੇਸ ਵਾਸ਼ ਦਾ ਖਹਿੜਾ ਛੱਡ ਦਿਓ। ਅਗਰ ਤੁਸੀਂ ਦੇਸੀ ਚੀਜ਼ਾਂ ਵਰਤੋਗੇ ਤਾਂ ਬਹੁਤ ਸਾਰੀਆਂ ਭੈਣਾਂ ਨੂੰ ਤਾਂ ਹੁਣ ਪਤਾ ਹੀ ਲੱਗ ਗਿਆ ਕਿ ਇਹਨਾਂ ਦੇ ਕਿੰਨੇ ਵਧੀਆ ਇਫੈਕਟ ਨੇ, ਠੀਕ ਹੈ ਜੀ। ਸੋ ਇਹ ਵਾਲਾ ਫੇਸ ਵਾਸ਼ ਬਣ ਗਿਆ, ਪਰ ਸੁੱਕਾ ਦੁੱਧ ਨਹੀਂ ਸੀ, ਇਸ ਕਰਕੇ ਮੈਨੂੰ ਲੈ ਕੇ ਆਉਣਾ ਪਊਗਾ, ਜਾਂ ਅੱਜ ਸੰਦੀਪ ਦੇ ਆਈ ਤੋਂ ਉਹਨੂੰ ਪੁੱਛੂੰਗੀ, ਕਿਉਂਕਿ ਆਪਣੇ ਘਰੇ ਹੈਗਾ ਸੀਗਾ ਸੁੱਕਾ ਦੁੱਧ ਤੇ ਹੁਣ ਮੈਨੂੰ ਨਹੀਂ ਲੱਭਿਆ ਹੈਗਾ ਕਿਤੇ। ਮੈਂ ਫਿਰ ਵੀ ਟਰਾਈ ਕਰਦੀ ਹਾਂ ਜੇ ਲੱਭ ਗਿਆ ਹੋਵੇ ਤਾਂ। ਕਈ ਵਾਰੀ ਮੈਂ ਆਪ ਵੀ ਰੱਖ ਕੇ ਭੁੱਲ ਜਾਂਦੀ ਹਾਂ। ਨਹੀਂ ਲੱਭ ਨਹੀਂ ਰਿਹਾ, ਚਲੋ ਦੇਖਦੀ ਹਾਂ। ਮੈਂ ਪਹਿਲਾਂ ਕੋਸ਼ਿਸ਼ ਕਰੂੰਗੀ ਕਿ ਘਰੋਂ ਲੱਭ ਲਾਂ, ਜੇ ਨਹੀਂ ਲੱਭੂਗਾ ਤੇ ਫਿਰ ਆਪਾਂ ਨੂੰ ਲਿਆਉਣਾ ਹੀ ਪਊਗਾ। ਫਿਰ ਇਹਦੇ ਵਿੱਚ ਜਿੰਨਾ ਬੇਸਣ, ਜਿੰਨਾ ਚੌਲਾਂ ਦਾ ਆਟਾ, ਉਨਾ ਤੁਸੀਂ ਸੁੱਕਾ ਦੁੱਧ ਪਾਇਓ ਇਹਦੇ ਵਿੱਚ, ਠੀਕ ਹੈ ਜੀ। ਤੇ ਅੱਧਾ ਕੁ ਚਮਚ ਹਲਦੀ ਦਾ ਪਾ ਲਿਓ, ਬਸ ਤੁਹਾਡਾ ਜਿਹੜਾ ਫੇਸ ਵਾਸ਼ ਹੈਗਾ ਸਰਦੀਆਂ ਵਾਸਤੇ ਸਪੈਸ਼ਲ ਬਣ ਕੇ ਰੈਡੀ ਹੋ ਜਾਊਗਾ। ਤੇ ਤੁਸੀਂ ਇਹਨੂੰ ਹਮੇਸ਼ਾ ਆਪਣੇ ਮਤਲਬ ਕਿ ਵਾਸ਼ਰੂਮ ਦੇ ਵਿੱਚ ਹੀ ਰੱਖਣਾ ਹੈ, ਕਿਉਂਕਿ ਆਪਾਂ ਨਹਾਉਣਾ ਹੈ ਤਾਂ ਫੇਸ ਆਪਾਂ ਇਹਦੇ ਨਾਲ ਹੀ ਵਾਸ਼ ਕਰਨਾ ਹੈ। ਵਾਸ਼ਰੂਮ ਦੇ ਵਿੱਚ ਹੀ ਫੇਸ ਵਾਸ਼ ਕਰਦੇ ਹਾਂ। ਹੁਣ ਗਰਮੀ ਤਾਂ ਹੈ ਨਹੀਂ ਕਿ ਬਾਰ-ਬਾਰ ਆਪਾਂ ਫੇਸ ਆਪਣਾ ਵਾਸ਼ ਕਰਾਂਗੇ। ਸਰਦੀਆਂ ਦੇ ਵਿੱਚ ਤਾਂ ਇੱਕ ਵਾਰੀ ਸਵੇਰੇ ਧੋਇਆ ਜਾਵੇ ਮੂੰਹ ਆਪਣਾ, ਉਹੀ ਬਹੁਤ ਹੁੰਦਾ ਜਦੋਂ ਆਪਾਂ ਨਹਾਉਣੇ ਆ, ਬਾਰ-ਬਾਰ ਤਾਂ ਫੇਸ ਵਾਸ਼ ਵੀ ਨਹੀਂ ਹੁੰਦਾ ਹੈਗਾ। ਸੋ ਇਹਨੂੰ ਪਰਮਾਨੈਂਟਲੀ ਤੁਸੀਂ ਆਪਣੇ, ਮੈਂ ਤਾਂ ਹਜੇ ਥੋੜਾ ਬਣਾਇਆ ਕਿਉਂਕਿ ਚਾਵਲਾਂ ਦਾ ਆਟਾ ਵੀ ਮੇਰੇ ਕੋਲੇ ਥੋੜਾ ਸੀਗਾ, ਜਿੰਨਾ ਜਿੰਨਾ ਸਮਾਨ ਮੇਰੇ ਕੋਲੇ ਅਵੇਲੇਬਲ ਸੀ ਮੈਂ ਉਹਦੇ ਅਕੋਰਡਿੰਗਲੀ ਬਣਾ ਲਿਆ। ਤੁਸੀਂ ਇਹਨੂੰ ਵੱਧ ਬਣਾ ਲਓ, ਪੰਜ ਪੰਜ ਸੱਤ ਸੱਤ ਚਮਚ ਹਰ ਇੱਕ ਚੀਜ਼ ਦੇ ਭਰ ਭਰ ਕੇ ਪਾ ਲਓ, ਡੱਬੀ ਭਰ ਜੂਗੀ ਤੁਹਾਡੀ। ਤੇ ਪਰਮਾਨੈਂਟਲੀ ਤੁਸੀਂ ਉਹਦੇ ਵਿੱਚ ਰੱਖ ਲਓ ਵਾਸ਼ਰੂਮ 'ਚ, ਕਿਚਨ 'ਚ ਨਾ ਰੱਖਿਓ, ਕਿਉਂਕਿ ਫੇਸ ਵਾਸ਼ ਉੱਥੇ ਹੀ ਕਰਨਾ ਤੇ ਨਹੀਂ ਤਾਂ ਫਿਰ ਇਹ ਯੂਜ਼ ਹੀ ਨਹੀਂ ਹੋਣਾ। ਸਾਬਣਾਂ ਦਾ, ਫੇਸ ਵਾਸ਼ ਜਿਹੜੇ ਮਾਰਕੀਟ 'ਚ ਮਿਲਦੇ ਆ ਉਹਨਾਂ ਦਾ ਤੁਸੀਂ ਟੋਟਲੀ ਖਹਿੜਾ ਛੱਡੋਗੇ ਤਾਂ ਤੁਹਾਡੀ ਸਕਿਨ ਆ ਜਿਹੜੀ ਬਹੁਤ ਵਧੀਆ ਬਣ ਜੂਗੀ, ਬਹੁਤ ਗਲੋ ਕਰੂਗੀ, ਫਰੈਸ਼ ਰਹੂਗੀ ਹਮੇਸ਼ਾ। ਤੇ ਜਿਹੜੇ ਭੈਣਾਂ ਕਹਿੰਦੀਆਂ ਨੇ ਕਿ ਅਸੀਂ ਸਰਦੀਆਂ 'ਚ ਕਾਲੀਆਂ ਹੋ ਜਾਂਦੀਆਂ, ਬਿਲਕੁਲ ਕਾਲੀਆਂ ਨਹੀਂ ਹੋਣਗੀਆਂ, ਪੂਰੀਆਂ ਗੋਰੀਆਂ ਰਹੋਗੀਆਂ ਤੁਸੀਂ। ਤੇ ਅਗਰ ਪੈਕ ਲਾਉਣਾ ਹੈਗਾ ਤਾਂ ਬੇਸਣ ਦੇ ਵਿੱਚ ਤੁਸੀਂ ਸ਼ਹਿਦ ਪਾਏ ਤੋਂ ਬਿਨਾਂ ਪੈਕ ਨਹੀਂ ਲਾਉਣਾ।
ਕਿਉਂਕਿ ਬੇਸਣ, ਮੁਲੱਠੀ ਇਹ ਸਭ ਮਤਲਬ ਕਿ ਡਰਾਈ ਕਰਦੇ ਨੇ ਸਕਿਨ ਨੂੰ। ਪਰ ਇਹਦੇ ਵਿੱਚ ਜੇ ਤੁਸੀਂ ਸ਼ਹਿਦ ਐਡ ਕਰ ਲੈਂਦੇ ਹੋ ਤੇ ਦੁੱਧ ਐਡ ਕਰ ਲੈਂਦੇ ਹੋ, ਫੇਰ ਤਾਂ ਬਹੁਤ ਹੀ ਵਧੀਆ ਚੀਜ਼ ਹੈਗੀ ਆ, ਠੀਕ ਹੈ ਜੀ। ਸੋ ਫਿਰ ਬਿਲਕੁਲ ਡਰਾਈਨੈਸ ਨਹੀਂ ਆਉਂਦੀ। ਜਿਵੇਂ ਜਿਵੇਂ ਡਰਾਈ ਹੁੰਦੀ ਜਾਂਦੀ ਹੈ ਸਕਿਨ ਤੁਹਾਡੀ, ਬਲੈਕ ਵੀ ਹੁੰਦੀ ਜਾਂਦੀ ਹੈ, ਕਿਉਂਕਿ ਆਪਾਂ ਧੁੱਪ ਵਗੈਰਾ 'ਚ ਜ਼ਿਆਦਾ ਬੈਠਦੇ ਹਾਂ। ਕਿੰਨੀ ਜ਼ਿਆਦਾ ਡਿਸਟਰਬੈਂਸ ਹੋ ਰਹੀ ਹੈ, ਟ੍ਰੇਨ ਜਾ ਰਹੀ ਹੈ, ਆਵਾਜ਼ ਹੀ ਨਹੀਂ ਸੁਣ ਰਹੀ ਕੋਈ। ਤੇ ਜਿੰਨੀ ਜ਼ਿਆਦਾ ਤੁਸੀਂ ਧੁੱਪ 'ਚ ਜਿਵੇਂ ਆਪਾਂ ਬੈਠਦੇ ਹਾਂ ਤੇ ਉਹਦੇ ਨਾਲ ਨਾ ਫਿਰ ਬਲੈਕਨੈਸ ਆ ਜਾਂਦੀ ਆ, ਜੇ ਆਪਾਂ ਕੇਅਰ ਨਹੀਂ ਕਰਦੇ ਹੈਗੇ। ਤੇ ਧੁੱਪ 'ਚ ਬੈਠ ਕੇ ਡਰਾਈਨੈਸ ਵੀ ਬਹੁਤ ਜ਼ਿਆਦਾ ਆਉਂਦੀ ਹੈ ਤੇ ਸਕਿਨ ਡਰਾਈ ਹੁੰਦੀ ਹੈ ਤਾਂ ਉਹਦੇ ਨਾਲ ਬਲੈਕਨੈਸ ਆਉਂਦੀ ਹੈ ਔਰ ਰਿੰਕਲਸ ਆਉਂਦੀਆਂ ਨੇ, ਸਭ ਤੋਂ ਵੱਡੀ ਗੱਲ। ਸਰਦੀਆਂ 'ਚ ਤੁਸੀਂ ਦੇਖਿਆ ਕਰੋ ਹੱਥਾਂ ਪੈਰਾਂ ਦੀ ਸਕਿਨ, ਜਿਵੇਂ ਆਪਾਂ ਐਂ ਕਰਦੇ ਹੱਥਾਂ ਇਕੱਠੇ ਹੋ ਜਾਂਦੇ ਨੇ, ਬੁੜਿਆਂ ਵਰਗੇ ਲੱਗਦੇ ਨੇ। ਸਕਿਨ ਵੀ ਹੈ, ਜਦੋਂ ਤੁਸੀਂ ਹੱਸਦੇ ਹੋ ਤਾਂ ਰਿੰਕਲਸ ਆਉਂਦੀਆਂ ਨੇ। ਅਗਰ ਇਹ ਡਰਾਈ ਹੋਊਗੀ ਤਾਂ, ਜੇ ਇਹਦੀ ਕੇਅਰ ਪ੍ਰੋਪਰ ਨਹੀਂ ਕੀਤੀ ਗਈ। ਤੁਸੀਂ ਪ੍ਰੋਪਰਲੀ ਆਪਣੀ ਘੱਟੋ ਘੱਟ ਅੱਧਾ ਘੰਟਾ ਤਾਂ ਤੁਸੀਂ ਆਪਣੀ ਸਕਿਨ ਵਾਸਤੇ ਆਪਣੇ ਲਈ ਦਿਆ ਕਰੋ ਜ਼ਰੂਰ, ਠੀਕ ਹੈ ਜੀ। ਸੋ ਇਹ ਸੀਗਾ ਆਪਣਾ ਸਰਦੀਆਂ ਲਈ ਸਪੈਸ਼ਲ ਫੇਸ ਵਾਸ਼, ਜਿਹਨੂੰ ਬਣਾਉਣਾ ਹੈ, ਬਣਾ ਕੇ ਆਪਣੀ ਕਿਚਨ 'ਚ ਰੱਖਣਾ, ਪਰ ਸੁੱਕੇ ਦੁੱਧ ਤੋਂ ਬਿਨਾਂ ਇਹਨੂੰ ਯੂਜ਼ ਨਹੀਂ ਕਰਨਾ ਸਰਦੀਆਂ 'ਚ। ਅਗਰ ਗਰਮੀਆਂ 'ਚ ਯੂਜ਼ ਕਰਨਾ ਤਾਂ ਬਿਨਾਂ ਸੁੱਕੇ ਦੁੱਧ ਤੋਂ। ਹੁਣ ਸਰਦੀਆਂ ਆ ਗਈਆਂ ਤਾਂ ਇਹਦੇ ਵਿੱਚ ਸੁੱਕਾ ਦੁੱਧ ਜ਼ਰੂਰ ਐਡ ਕਰ ਲਿਓ ਤੇ ਫਿਰ ਤੁਹਾਡੀ ਸਕਿਨ ਦੇਖਿਓ ਤੁਸੀਂ ਕਿੰਨਾ ਗਲੋ ਕਰੂਗੀ। ਜਿਹੜੀ ਤੁਹਾਡੀ ਸ਼ਿਕਾਇਤ ਹੈਗੀ ਆ ਕਿ ਸਕਿਨ ਕਾਲੀ ਹੋ ਜਾਂਦੀ ਹੈ, ਉਹ ਬਿਲਕੁਲ ਕਾਲੀ ਨਹੀਂ ਹੋਊਗੀ, ਠੀਕ ਹੈ ਜੀ। ਸੋ ਇਹਦੇ ਲਈ ਆਪਣੀ ਜਿਹੜੀ ਤਿਆਰੀ ਆ ਹੁਣ ਤੋਂ ਸ਼ੁਰੂ ਕਰ ਦਿਓ, ਸਰਦੀਆਂ ਬਹੁਤ ਆ ਗਈਆਂ। ਅੱਜ ਆਪਾਂ ਪਹਿਲੇ ਦਿਨ ਕੋਟੀ ਹੈ ਜਿਹੜੀ ਉਹ ਵੀ ਕੱਢ ਲਈ ਹੈ ਤੇ ਬਹੁਤ ਪੁਰਾਣੀ ਕੋਟੀ ਹੈ ਇਹ ਮੇਰੀ, ਬਹੁਤ ਜ਼ਿਆਦਾ, ਪਰ ਮੇਰੀ ਫੇਵਰੇਟ ਕੋਟੀ ਹੈ ਕਿਉਂਕਿ ਇਹ ਨਾ ਸ਼ਾਰਟ ਹੈ ਔਰ ਮੈਨੂੰ ਨਾ ਸ਼ਾਰਟ ਕੋਟੀਆਂ ਜਿਹੜੀਆਂ ਉਹ ਚੰਗੀਆਂ ਲੱਗਦੀਆਂ ਨੇ। ਮੈਂ ਲੰਬੀ ਕੋਟੀ ਨਹੀਂ ਪਾ ਸਕਦੀ, ਲੇਡੀ ਸਟਾਈਲ ਉਹ ਨਹੀਂ ਪਾ ਸਕਦੀ ਮੈਂ। ਲੇਡੀਜ਼ ਹੁਣ ਭੈਣਾਂ ਕਹਿਣਗੀਆਂ ਕਿ ਲੇਡੀ ਸਟਾਈਲ ਹੀ ਪਾਉਂਗੇ ਜੇ ਤੁਸੀਂ, ਹੁਣ ਕੋਈ ਛੋਟੇ ਤਾਂ ਹੈ ਨਹੀਂਗੇ। ਬਿਲਕੁਲ ਛੋਟੀ ਨਹੀਂ ਹੈਗੀ ਜੀ ਮੈਂ, ਪਰ ਇਹ ਤੁਹਾਡਾ ਮਾਈਂਡ ਹੁੰਦਾ ਹੈ ਨਾ, ਤੁਸੀਂ ਮਾਈਂਡ ਤੋਂ ਜਵਾਨ ਤੇ ਮਾਈਂਡ ਤੋਂ ਬੁੱਢੇ ਹੁੰਦੇ ਹੋ। ਤੇ ਜੇ ਤੁਹਾਡਾ ਮਾਈਂਡ ਯੰਗ ਰਹਿੰਦਾ ਹਮੇਸ਼ਾ, ਤੁਸੀਂ ਕਦੇ ਬੁੱਢੇ ਨਹੀਂ ਹੁੰਦੇ। ਤੇ ਕਦੇ ਫੀਲ ਨਾ ਕਰੋ ਕਿ ਮੇਰੀ ਇੰਨੀ ਏਜ ਹੋ ਗਈ ਤੇ ਮੈਂ ਐ ਹੋ ਗਈ। ਅਸੀਂ ਇਹ ਚੀਜ਼ਾਂ ਬਿਲਕੁਲ ਇਹਨਾਂ ਚੀਜ਼ਾਂ ਤੋਂ ਪਰੇ ਹਾਂ। ਸੋ ਅਸੀਂ ਆਪਣੇ ਆਪ ਨੂੰ ਉਦਾਂ ਹੀ ਰੱਖਦੇ ਹਾਂ ਜਿੱਦਾਂ ਕੁੜੀਆਂ ਰੱਖਦੀਆਂ ਨੇ, ਠੀਕ ਹੈ ਜੀ। ਮੈਂ ਬਹੁਤ ਸਾਰੀਆਂ ਭੈਣਾਂ ਦੇਖੀਆਂ ਨੇ, ਲਓ ਜੀ ਮੇਰੀ ਏਜ ਤਾਂ ਹੁਣ ਪਚਵੰਜਾ ਹੋ ਗਈ, ਮੈਂ ਪੰਜਾਹ ਪਲੱਸ ਹੋ ਗਈ, ਹੁਣ ਮੈਂ ਆਹ ਰੰਗ ਨਹੀਂ ਪਾਉਣਾ, ਮੈਂ ਉਹ ਨਹੀਂ ਪਾਉਣਾ। ਕੀ ਤੁਹਾਡਾ ਜੀ ਨਹੀਂ ਕਰਦਾ? ਕਰਦਾ ਹੁੰਦਾ ਸਾਰੀਆਂ ਦਾ ਜੀ, ਪਰ ਐਵੇਂ ਲੋਕਾਂ ਦੇ ਡਰੋਂ ਨਹੀਂ ਪਾਉਂਦੀਆਂ ਹੈਗੀਆਂ। ਸੋ ਤੁਸੀਂ ਆਪਣੇ ਮਨ ਦੀ ਕਰੋ, ਜੋ ਤੁਹਾਡਾ ਮਨ ਕਹਿੰਦਾ ਹੈਗਾ ਤੁਸੀਂ ਉਹ ਕਰੋ, ਠੀਕ ਹੈ ਜੀ। ਤੇ ਆਪਾਂ ਲਾਈਟ ਡਾਰਕ ਸਾਰਾ ਕੁਝ ਰੱਖੀਦਾ, ਇਹ ਨਹੀਂ ਹੈ ਕਿ ਡਾਰਕ ਹੀ ਪਾਉਣੇ ਆ, ਲਾਈਟ ਡਾਰਕ ਸਭ ਕੁਝ ਰੱਖੀਦਾ। ਤੇ ਦੂਜਾ ਆਪਣੇ ਲਈ ਜੀਓ, ਮਹੀਨੇ 'ਚ ਘੱਟੋ ਘੱਟ ਇੱਕ ਅੱਧਾ ਦਿਨ ਤਾਂ ਆਪਣੇ ਲਈ ਜੀ ਲਿਆ ਕਰੋ। ਹੁਣ ਦੇਖੋ ਤੁਸੀਂ ਲੇਡੀਜ਼ ਹਮੇਸ਼ਾ ਹੀ ਕਹਿੰਦੀਆਂ ਨੇ ਕਿ ਬੱਚਿਆਂ ਨੂੰ ਪੁੱਛਣਗੀਆਂ ਅੱਜ ਕੀ ਖਾਣਾ ਹੈ, ਕੀ ਬਣਾਈਏ, ਹਸਬੈਂਡ ਨੂੰ ਪੁੱਛਣਗੀਆਂ ਅੱਜ ਕੀ ਬਣਾਈਏ। ਕਦੇ ਤੁਹਾਡੇ ਹਸਬੈਂਡ ਨੇ ਜਾਂ ਤੁਹਾਡੇ ਬੱਚਿਆਂ ਨੇ ਤੁਹਾਨੂੰ ਅੱਗੋਂ ਮੋੜ ਕੇ ਕਿਹਾ ਕਿ ਮੰਮਾ ਅੱਜ ਤੁਸੀਂ ਉਹ ਬਣਾਓ ਜੋ ਤੁਹਾਡਾ ਦਿਲ ਕਰਦਾ?
ਉਹ ਆਪਦੀਆਂ ਹੀ ਚੀਜ਼ਾਂ ਦੱਸੀ ਜਾਣਗੇ, ਉਹਨਾਂ ਦੀ ਆਪਣੀਆਂ ਡਿਮਾਂਡਸ ਹੁੰਦੀਆਂ ਨੇ। ਹਸਬੈਂਡ ਨੇ ਕਹਿ ਦੇਣਾ ਆਹ ਬਣਾ ਲਾ, ਬੱਚਿਆਂ ਨੇ ਕਹਿ ਦੇਣਾ ਆਹ ਬਣਾਓ ਮੰਮਾ। ਕਦੇ ਤੁਹਾਨੂੰ ਕਿਸੇ ਨੇ ਮੋੜ ਕੇ ਨਹੀਂ ਕਿਹਾ ਹੋਣਾ, ਜ਼ਰੂਰ ਦੱਸਿਓ ਮੈਨੂੰ ਕਿਸੇ ਨੇ ਕਿਹਾ, ਕਦੇ ਨਹੀਂ ਕਿਹਾ ਹੋਣਾ ਕਿ ਅੱਜ ਤੁਸੀਂ ਉਹ ਬਣਾਓ ਜੇ ਤੇਰਾ ਜੀ ਕਰਦਾ, ਕਿਉਂਕਿ ਅਸੀਂ ਆਪਣੇ ਲਈ ਜੀਣਾ ਹੀ ਨਹੀਂ ਸਿੱਖਿਆ। ਆਪਾਂ ਜੀ ਲੇਡੀਜ਼ ਆ ਜਿਹੜੀਆਂ, ਉਹ ਜੀਂਦੀਆਂ ਹੀ ਆਪਣੇ ਹਸਬੈਂਡ ਤੇ ਆਪਣੇ ਬੱਚਿਆਂ ਲਈ ਆ। ਕਮ ਸੇ ਕਮ ਮਹੀਨੇ 'ਚ ਇੱਕ ਦਿਨ ਤਾਂ ਕੱਢਣਾ ਕਿ ਅੱਜ ਮੇਰਾ ਇਹ ਜੀ ਕਰਦਾ, ਅੱਜ ਸਪੈਸ਼ਲ ਮੈਂ ਉਹ ਬਣਾਉਂਗੀ ਜੋ ਮੇਰਾ ਜੀ ਕਰਦਾ। ਠੀਕ ਹੈ ਜੀ, ਸੋ ਇੱਕ ਦਿਨ ਜ਼ਰੂਰ ਕੱਢ ਲਿਆ ਕਰੋ। ਚਲੋ ਠੀਕ ਹੈ ਜੀ, ਆਪਣੀ ਕੇਅਰ ਕਰਨੀ ਵੀ ਬਹੁਤ ਜ਼ਰੂਰੀ ਹੈਗੀ ਹੈ, ਪਰਿਵਾਰ ਦੀ ਕੇਅਰ ਕਰਨੀ ਵੀ ਬਹੁਤ ਜ਼ਰੂਰੀ ਹੈ। ਆਪਾਂ ਇਹ ਨਹੀਂ ਕਹਿੰਦੇ ਕਿ ਬੱਚਿਆਂ ਦੀ, ਹਸਬੈਂਡ ਦੀ ਕੇਅਰ ਨਾ ਕਰੋ, ਬਹੁਤ ਜ਼ਰੂਰੀ ਹੈ, ਆਪਣੀ ਦੁਨੀਆ ਹੀ ਉਹਨਾਂ ਨਾਲ ਹੈ ਜੀ। ਤੇ ਪਰ ਕਮ ਸੇ ਕਮ ਮਹੀਨੇ 'ਚ ਇੱਕ ਦਿਨ ਤਾਂ ਆਪਾਂ ਆਪਣੇ ਲਈ ਰੱਖ ਸਕਦੇ ਹਾਂ। ਉਹਨਾਂ ਨੂੰ ਦੱਸ ਦਿਓ ਕਿ ਇੱਕ ਦਿਨ ਮੈਂ ਆਪਣੇ ਲਈ ਰੱਖੂੰਗੀ, ਉਸ ਦਿਨ ਤੁਹਾਡੀਆਂ ਡਿਮਾਂਡਸ ਜਿਹੜੀਆਂ ਉਹ ਨਹੀਂ ਪੂਰੀਆਂ ਹੋਣਗੀਆਂ, ਮੇਰੇ ਅਕੋਰਡਿੰਗਲੀ ਚੱਲਣਾ ਪਊਗਾ। ਠੀਕ ਹੈ ਜੀ, ਤੇ ਚਲੋ ਠੀਕ ਹੈ ਜੀ, ਇਹ ਵਾਲਾ ਫੇਸ ਵਾਸ਼ ਬਣਾਉਣਾ ਜ਼ਰੂਰ ਤੇ ਰਿਜ਼ਲਟ ਸ਼ੇਅਰ ਕਰਨੀ ਆ, ਤੇ ਆਪਣਾ ਚਿਹਰਾ ਜਿਹੜਾ ਉਹ ਪੂਰੀ ਤਰ੍ਹਾਂ ਨਾਲ ਚਮਕਾਉਣਾ, ਕਿਉਂਕਿ ਵਿਆਹ ਸ਼ਾਦੀਆਂ ਤਾਂ ਆਪਾਂ ਨੂੰ ਸਰਦੀਆਂ ਦੇ ਵਿੱਚ ਹੀ ਆਉਂਦੇ ਨੇ, ਗਰਮੀਆਂ 'ਚ ਕੋਈ ਤਾਂ ਫੰਕਸ਼ਨ ਵੀ ਨਹੀਂ ਹੁੰਦਾ। ਸੋ ਜੇ ਸਾਡਾ ਰੰਗ ਹੈ ਜਿਹੜਾ ਉਹ ਖਰਾਬ ਹੋ ਜਾਊਗਾ, ਕਾਲਾ ਹੋ ਜਾਊਗਾ, ਤੇ ਫਿਰ ਸਾਡੇ ਸੂਟ ਕਿਵੇਂ ਜਚਣਗੇ? ਸੋ ਸੋਹਣੇ ਸੋਹਣੇ ਸੂਟ ਦੇਵਾਂਗੇ, ਸੋਹਣਾ ਸੋਹਣਾ ਫੇਸ ਤੁਹਾਡਾ ਚਮਕਾਵਾਂਗੇ। ਤੇ ਹੁਣ ਆਪਾਂ ਸਕੂਲ ਜਾਵਾਂਗੇ, ਅਜੇ ਆਪਾਂ ਪਾਠਾ ਖਾਣਾ, ਪਾਠੇ ਦਾ ਆਪਣਾ ਇੰਨਾ ਕੁ ਰਹਿ ਗਿਆ ਸਮਾਨ। ਲਓ ਜੀ, ਇਹ ਆਪਣਾ ਇੰਨਾ ਕੁ ਰਹਿ ਗਿਆ, ਮੈਨੂੰ ਲੱਗਦਾ ਬਸ ਦੋ ਦਿਨਾਂ ਦਾ ਰਹਿ ਗਿਆ ਹੁਣ ਮੇਰੇ ਕੋਲੇ। ਹੁਣ ਮੈਂ ਥੋੜੇ ਜਿਹੇ ਦਿਨ, ਪੰਜ ਸੱਤ ਦਿਨ ਵਿੱਚ ਗੈਪ ਪਾਉਂਗੀ, ਉਸ ਤੋਂ ਬਾਅਦ ਮੈਂ ਦੁਬਾਰਾ ਸ਼ੁਰੂ ਕਰੂੰਗੀ। ਮੈਨੂੰ ਬਹੁਤ ਜ਼ਿਆਦਾ ਅੱਛਾ ਫੀਲ ਹੁੰਦਾ ਖਾ ਕੇ, ਹਲਕਾ ਫੀਲ ਹੁੰਦਾ, ਮੈਂ ਬਾਹਰ ਹੀ ਰੱਖਦੀ ਹਾਂ, ਹਲਕਾ ਫੀਲ ਹੁੰਦਾ। ਔਰ ਜੋ ਜੋ ਗੋਡੇ ਮੋਢੇ ਜੋੜਾਂ ਦਾ ਜੋ ਮਾੜਾ ਮੋਟਾ ਦਰਦ, ਮਤਲਬ ਮੋਢਿਆਂ ਦਾ ਤਾਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸੀ, ਲੱਤਾਂ ਲੁੱਤਾਂ ਦਾ ਤਾਂ ਨਹੀਂ ਸੀ। ਅਦਰਵਾਈਜ਼ ਉੱਦਾਂ ਨਾ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦੀ ਹਾਂ, ਮੈਨੂੰ ਨਾ ਲੱਤਾਂ ਤੋਂ ਮਤਲਬ ਉੱਦਾਂ ਮੈਂ ਬਹੁਤ ਐਕਟਿਵ ਹਾਂ ਹਨਾ, ਵੀ ਸਾਰਾ ਦਿਨ ਮੈਂ ਤੁਰੀ ਫਿਰਦੀ ਹਾਂ, ਭੱਜੀ ਫਿਰਦੀ, ਮੈਨੂੰ ਕੁਝ ਫੀਲ ਨਹੀਂ ਹੁੰਦਾ। ਪਰ ਜਿਵੇਂ ਆਪਾਂ ਬਹਿ ਕੇ ਜਦੋਂ ਉੱਠਦੇ ਹਾਂ, ਉਹ ਉੱਠਣਾ ਔਖਾ ਲੱਗਦਾ ਸੀਗਾ। ਤੇ ਪਰ ਮੈਂ ਹੁਣ ਦੇਖਿਆ ਕਿ ਇਹਦੇ ਖਾਣ ਤੋਂ ਬਾਅਦ ਵੀਹ ਪੱਚੀ ਦਿਨ ਹੋ ਗਏ, ਖਾਣ ਤੋਂ ਬਾਅਦ ਜਿਵੇਂ ਗੁਰਦੁਆਰਾ ਸਾਹਿਬ ਆਪਾਂ ਮੱਥਾ ਟੇਕਦੇ ਹਾਂ ਤੇ ਆਪਾਂ ਹੱਥ ਜੇ ਲਾ ਕੇ ਉੱਠਦੇ ਹਾਂ, ਉਵੇਂ ਹੀ ਨਹੀਂ ਉੱਠਣਾ ਪਿਆ ਮੈਨੂੰ। ਕੱਲ੍ਹ ਮੈਂ ਦੇਖਿਆ ਪਰਤੇ ਆ ਕੇ ਮੈਂ ਦੇਖਾ ਤੇ ਵੀ ਮੈਂ ਇੱਦਾਂ ਹੀ ਉੱਠਦੀ ਹਾਂ, ਤਾਂ ਮੈਂ ਆਰਾਮ ਨਾਲ ਉੱਠ ਗਈ, ਮੈਨੂੰ ਬੜਾ ਵਧੀਆ, ਬਹੁਤ ਖੁਸ਼ੀ ਹੋਈ। ਸੋ ਕੱਲਾ ਮੋਟਾਪਾ ਹੀ ਨਹੀਂ ਹੁੰਦਾ, ਮੋਟਾ ਮੋਟਾਪੇ ਕਰਕੇ ਹੀ ਨਹੀਂ ਆਪਣੇ ਤੋਂ ਉੱਠਿਆ ਜਾਂਦਾ ਕਿ ਹੈਵੀਪਣ ਹੁੰਦਾ ਬਾਡੀ 'ਚ। ਜਦੋਂ ਆਪਾਂ ਹਲਕਾ ਫੀਲ ਕਰਦੇ ਹਾਂ, ਸੋ ਫਿਰ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ। ਤੇ ਲਓ ਜੀ, ਦੋ ਦਿਨ ਹੀ ਚੱਲੂਗਾ, ਉਸ ਤੋਂ ਬਾਅਦ ਹਫ਼ਤਾ ਕੁ ਮੈਂ ਗੈਪ ਪਾਉਂਗੀ, ਫਿਰ ਫਿਰ ਮੈਂ ਲੈ ਲੂੰਗੀ। ਮੈਨੂੰ ਅੱਛਾ ਲੱਗ ਰਿਹਾ ਕਿਉਂਕਿ ਮੇਰੇ ਉਹ ਵਾਲੇ ਸੂਟ ਜਿਹੜੇ ਨਹੀਂ ਆ ਰਹੇ ਸੀਗੇ ਜਾਂ ਕੰਫਰਟੇਬਲ ਨਹੀਂ ਲੱਗਦੇ ਸੀ, ਉਹ ਸਭ ਵਧੀਆ ਆਉਣ ਲੱਗ ਗਏ। ਚਲੋ ਠੀਕ ਹੈ ਜੀ, ਹੁਣ ਆਪਾਂ ਇੱਕ ਭੈਣ ਨੇ ਮੈਨੂੰ ਕਿਹਾ ਸੀਗਾ ਕਿ ਮੇਰਾ ਤੁਸੀਂ ਨਾਮ ਬੋਲ ਦਿਓ ਜੀ। ਅਸੀਂ ਉਹ ਹੈਗੇ ਸੀਗੇ ਤਰਨ ਤਾਰਨ ਤੋਂ ਸੀਗੇ ਭੈਣ। ਓਹੋ ਸੌਰੀ ਭੈਣੋ, ਮੈਂ ਨਾ ਐਕਚੁਅਲੀ ਇੰਨੇ ਕੁ ਫੋਨ ਕਮੈਂਟ ਆ ਜਾਂਦੇ ਆ ਕਿ ਮੈਂ ਤਾਂ ਭੁੱਲ ਜਾਂਦੀ ਆ ਕਿਹੜੀ ਭੈਣ ਨੇ ਮੈਨੂੰ ਕਿਹਾ ਸੀਗਾ ਕਿ ਸਾਡਾ ਵੀ ਨਾਮ ਬੋਲ ਦਿਓ ਜੀ, ਅਸੀਂ ਤਾਂ ਤੁਹਾਡੇ ਇੰਨੇ ਮਤਲਬ ਕਿ ਵਲੌਗ ਦੇਖਦੇ ਆ, ਅਸੀਂ ਤੁਹਾਡੇ ਫੈਨ ਆ ਜੀ, ਅਸੀਂ ਕੋਈ ਵੀਡੀਓ ਮਿਸ ਨਹੀਂ ਕਰਦੇ। ਤੇ ਭੈਣ ਸੀਗੇ ਤਰਨ ਤਾਰਨ ਤੋਂ, ਉਹ ਕਹਿੰਦੇ ਸੀ ਕਿਹੜੀ ਆਈਡੀ, ਰਵਨੀਤ ਅਵਨੀਤ ਦੀ ਆਈਡੀ ਤੋਂ ਸ਼ਾਇਦ ਕੁਝ ਕਿਹਾ ਸੀਗਾ ਭੈਣ ਨੇ ਵੀ ਮੇਰਾ ਕਮੈਂਟ ਆਉਂਦਾ ਹੁੰਦਾ ਤੇ ਭੈਣ ਦਾ ਨਾਂ ਹੀ ਭੁੱਲ ਗਈ। ਭੈਣੇ ਸੌਰੀ, ਨਾਮ ਫੇਰ ਭੁੱਲ ਗਈ ਆ, ਤੇ ਤੁਸੀਂ ਜਰੂਰ ਦੁਬਾਰਾ ਤੋਂ ਮੈਨੂੰ ਕਾਲ ਕਰਕੇ ਆਪਣਾ ਨਾਮ ਦੱਸ। ਮੈਂ ਬੀਬੀ ਨੂੰ ਵੀ ਕਿਹਾ, ਬੀਬੀ ਯਾਦ ਰੱਖੀ, ਆਪਾਂ ਇਹਨਾਂ ਦਾ ਨਾਮ ਬੋਲਣਾ ਹੈਗਾ ਅਗਲੇ ਵਲੌਗ ਦੇ ਵਿੱਚ। ਇਹ ਤਰਨ ਤਾਰਨ ਤੋਂ ਹੀ ਕਿਹਾ ਸੀ ਭੈਣ ਨੇ ਮੇਰੇ ਖਿਆਲ ਹੈ, ਤੇ ਦੁਬਾਰਾ ਦੱਸ ਦਿਓ, ਫਿਰ ਬੋਲ ਦਾਂਗੇ। ਚਲੋ ਠੀਕ ਹੈ ਜੀ, ਤੇ ਫਿਰ ਮਿਲਾਂਗੇ ਆਪਾਂ ਅਗਲੇ ਵਲੌਗ 'ਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।